ਘਰ ਵਿੱਚ ਨਾ ਹੋਵੇ ਰਾਣੀ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਰਾਣੀ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਗਿਆ ਵੀ ਕਿੱਥੇ?
1 2 3 4 5 ਮੈਂਬਰ ਹੋਣ, ਰਾਣੀ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਉਹਨਾਂ ਦੇ ਕੋਈ ਬੱਚਾ ਨਾ ਹੁੰਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਬੱਚਾ ਨਾ ਹੁੰਦਾ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਰਾਣੀ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਬੱਚਾ ਨਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਰਾਣੀ,
ਆ ਜਾਓ ਜੀ, ਆ ਜਾਓ, ਇੱਧਰ ਦੀ ਆ ਜਾਓ, ਜਿਨ੍ਹਾਂ ਦੀ ਪੁੱਛਾ ਭਾਈ।
ਘਰ 'ਚ ਨਾ ਹੋਵੇ ਰਾਣੀ।
ਆ ਜਾਓ ਭਾਈ, ਨਿਸ਼ਾਨੀ ਸਹੀ ਦੱਸਣਗੇ, ਐਵੇਂ ਨਾ ਕੋਈ ਖੜਿਓ।
ਐਂ ਤਾਂ 10 ਖੜ ਜਾਓ, ਫਿਰ ਚਮਚੇ ਦੱਸਾਂਗੇ ਕਿਹੜੀ ਕੰਧ ਤੇ ਪਏ ਨੇ।
ਨਿਸ਼ਾਨੀ ਸਹੀ ਤੇ ਪੁੱਛ ਨਿਕਲ ਗਈ, ਐਵੇਂ ਨਹੀਂ ਨਿਕਲਦੀ ਹੈਗੀ ਭਾਈ, ਸਾਰੀ ਸਹੀ ਗੱਲ ਹੋਊਗੀ ਜਿਹੜੀ।
ਤੁਹਾਡੇ ਰਾਣੀ ਕੌਣ ਆ ਮਾਤਾ?
ਚਲੋ ਰਸਤਾ ਦੇ ਦਿਆ ਕਰੋ ਉੱਧਰ ਦੀ,
ਹੈ ਮਾਤਾ, ਤੁਹਾਡੇ ਰਾਣੀ ਕੌਣ ਆ ਮਾਤਾ?
ਜਗ੍ਹਾ ਦੇਈ ਚਲੋ ਭਾਈ, ਜਿਨ੍ਹਾਂ ਦੀ ਪੁੱਛ ਆ ਰਹੀ ਹੈਗੀ ਉੱਧਰ ਦੀ ਕੱਢ ਦਿਆ ਕਰੋ।
ਤੁਹਾਡੇ ਵੀ ਰਾਣੀ ਆ ਮਾਤਾ?
ਰਾਜਮਾਨ
ਰਾਣੀ ਆ ਤੁਹਾਡੇ ਵੀ। ਜਿਨ੍ਹਾਂ ਦੇ ਘਰੇ ਕਾਲੂ ਜਾਂ ਕਾਲਾ ਕਹਿੰਦੇ ਹੁਣ ਉਹਨਾਂ ਦੀ ਪੁੱਛਿਆ ਹੋਵੇ। ਆ ਜਾ ਫਕਰਾ ਫਿਰ, ਚੱਲ ਬਾਬਾ ਓਏ।
ਚਲੋ ਜੀ, ਆ ਜਾਓ ਵੀਰੇ, ਉੱਧਰ ਦੀ ਫਟਾਫਟ ਆ ਜਾਓ, ਤੁਰੋ ਮਾੜਾ ਜਿਹਾ
ਰਾਣੀ ਕੌਣ ਆ ਫਕਰਾ? ਤੁਸੀਂ ਆ ਮਾਤਾ? ਕਿੱਥੇ ਆਏ ਮਾਤਾ?
ਪਿੱਛੇ ਹੋ ਕੇ।
ਹੈ ਮਾਤਾ ਜਰਗੜੀ ਤੋਂ ਆਏ ਮਾਤਾ।
ਯਾਰ ਕਰ
ਰਾਣੀ ਕਿਹਨੂੰ ਕਹਿੰਦੇ ਨੇ? ਜਾਂ ਕਾਲੂ ਜਾਂ ਕਾਲਾ ਕੌਣ ਆ ਮਾਤਾ? ਤੁਹਾਡੇ ਬੇਟੇ ਨੂੰ ਕਹਿੰਦੇ ਨੇ। ਚੱਲੀ ਬਾਬਾ ਓਏ।
ਓ ਦੁਨੀਆਦਾਰੀ ਛੱਡ ਅੱਲਾ ਨਾਲ ਲਾ ਲਈ ਪੀਰਾਂ ਨੇ, ਓਏ ਕੁੱਲੀ ਹੇਠ ਬਣਾ ਦੇ ਰੋਹੀਆਂ ਦੇ ਵਿੱਚ ਪਾ ਲਈ ਪੀਰਾਂ ਨੇ।
ਮਾਤਾ ਬੱਚਾ ਕਿਹਦੇ ਕੋਲ ਨਹੀਂ ਹੈਗਾ?
ਗਿਆ ਵੀ ਕਿੱਥੇ ਐ?
ਮਾਤਾ ਤੁਹਾਡੇ ਛਿੰਦਰ ਕੌਣ ਦੀ? ਤੁਹਾਡੀ ਸੱਸ ਦੀ ਮਰ ਗਈ ਮਾਤਾ। ਚੱਲ ਬਾਬਾ ਓਏ।
ਓ ਦੁਨੀਆਦਾਰੀ ਛੱਡ ਅੱਲਾ ਨਾਲ ਲਾ ਲਈ ਪੀਰਾਂ ਨੇ, ਓ ਕੁੱਲੀ ਹੇਠ ਬਣਾ ਦੇ ਰੋਹੀਆਂ ਦੇ।
ਤੁਹਾਡੇ ਮਾਤਾ ਹੱਕ ਲਾ ਕੇ ਕੌਣ ਬੋਲਦਾ ਸੀ? ਹੈ ਤੇਰੇ ਦਾਦੇ ਦਾ ਨਾਂ ਕੀ ਸੀ ਫਕਰਾ?
ਦਿਲਪ੍ਰੀਤ ਮੈਂ
ਹੈ ਜੇ ਤੁਹਾਡੇ ਪੁੱਤਰ ਹੋ ਜੇ ਬਹਾਦਰ ਨਾਂ ਧਰ ਦੋਗੇ ਫਕਰਾ? ਤੁਹਾਡਾ ਬੱਚਾ ਵੀ ਹੱਕ ਲਾ ਕੇ ਬੋਲੂ ਜਾਂ ਕਿਰਪਾ ਹੀ ਹੋ ਜੂਗੀ ਓਏ ਫਕਰਾ। ਚੱਲੀ ਬਾਬਾ ਓਏ।
ਓ ਜਾਨੀ ਬੀਬੀ ਉੱਤੇ ਬਾਬੇ ਨੇ ਕਰਮ ਕਮਾਇਆ ਸੀ, ਓ ਮੌਲਾ ਉਹਦਾ ਲਾਲ ਪਲਾਂ ਦੇ ਵਿੱਚ ਜਮਾਇਆ ਸੀ।
ਉਹ ਸੁੱਤੀ ਬਿੱਤੀ ਲਾ ਕੇ ਦੁਨੀਆ ਵਸਾਲੀ ਪੀਰਾਂ ਨੇ, ਉਹ ਕੁੱਲੀ ਹੇਠ ਬਣਾ ਕੇ ਰੋਈਆਂ ਦੇ ਵਿੱਚ ਪਾਲੀ ਪੀਰਾਂ ਨੇ।
ਤੇਰੇ ਦਾਦੇ ਵਾਲਾ ਨਾਂ ਧਰਦੀ ਉਹ ਫਕਰਾ, ਉਹ ਵੀ ਹੱਕ ਲਾ ਕੇ ਬੋਲੂਗਾ। ਤੇਰਾ ਦਾਦਾ ਭਗਾ ਕੇ ਚੀਜ਼ ਮਾਰਦਾ ਹੁੰਦਾ ਸੀ ਮਾੜੀ ਜਿਹੀ ਗੱਲ ਤੇ ਉਹ ਫਕਰਾ, ਜਾਂ ਕਿਰਪਾ ਹੀ ਹੋ ਜੂ ਤੁਹਾਡੇ ਬੱਚਾ ਹੋ ਜੂਗਾ। ਉਹ ਫਕਰਾ ਨਾਂ ਨਾ ਬਦਲਦੀ ਫਕਰਾ, ਪਰ ਨਾਂ ਉਹੀ ਧਰਦੀ ਜਾਂ ਕਿਰਪਾ ਹੀ ਹੋਊਗੀ ਸੰਤਾਂ ਦੀ।
ਉਹ ਮਿੱਠੀਆਂ ਏ ਸੁਗਾਤਾਂ ਬਾਵਲਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਬਾਵਲਾ।
ਹੱਕ ਲਾ।